ਇਹ ਬਹੁਤ ਵਧੀਆ ਜੀ, ਕਈ ਸਾਲ ਤੋਂ ਚੱਲ ਰਿਹਾ। ਜਦੇ ਬਾਬਾ ਜੀ ਆਏ ਨੇ, ਬਹੁਤ ਬਾਬਾ ਜੀ ਚੜ੍ਹਦੀ ਕਲਾ ਜੀ।
ਇਹ ਕੀ ਨਾਮ ਬਾਬਾ ਜੀ ਦਾ ਜਿਹੜੇ ਅੱਜ ਦੇ ਮੁੱਖ
ਰਮਜ਼ਾਨ ਬਾਬਾ ਜੀ, ਰਮਜ਼ਾਨ ਖਾਨ ਜੀ।
ਰਮਜ਼ਾਨ।
ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ?
ਇਹ ਲੱਖ ਦਾਤਾ ਲਾਲਾਂ ਵਾਲੇ ਦਾ ਭੰਡਾਰਾ ਮਨਾਇਆ ਜਾ ਰਿਹਾ ਜੀ, ਕਰਿਆ ਜਾ ਰਿਹਾ।
ਕਿਹੜੀ ਜਗ੍ਹਾ ਤੇ ਮਨਾਇਆ ਜਾ ਰਿਹਾ ਜੀ?
ਪਿੰਡ ਦਾ ਆਪਣੇ ਵਰੇ ਜੀ।
ਕਿਹੜੇ ਜ਼ਿਲ੍ਹੇ 'ਚ ਪੈ?
ਜੈ ਪੀਰਾਂ ਦੀ ਜੀ।
ਜੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਭੰਡਾਰਾ ਮਨਾਇਆ ਜਾ ਰਿਹਾ ਬਾਬਾ ਜੀ ਦੀ ਦਰਗਾਹ ਤੇ ਜੀ।
ਜੀ।
ਪਿੰਡ ਵਰ੍ਹੇ, ਜ਼ਿਲ੍ਹਾ ਪਟਿਆਲਾ ਜੀ।
ਜੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਬਾਬਾ ਜੀ ਦਾ ਭੰਡਾਰਾ ਮਨਾਇਆ ਜਾ ਰਿਹਾ ਜੀ।
ਜੀ।
ਚਾਦਰ।
ਭਾਦਸੋਂ ਦੇ ਨੇੜਲੇ ਪਿੰਡ ਵਰ੍ਹੇ, ਜ਼ਿਲ੍ਹਾ ਪਟਿਆਲਾ, ਹਰ ਸਾਲ ਦੀ ਤਰ੍ਹਾਂ ਲਾਲਾ ਵਾਲੇ ਪੀਰ ਦੇ ਅਸਥਾਨ ਤੇ ਜੇਠੇ ਵੀਰਵਾਰ ਵਾਲੇ ਦਿਨ ਚਾਦਰ ਚੜਾਉਣ ਦੀ ਰਸਮ ਅਦਾ ਕਰਨ ਉਪਰੰਤ ਕਵਾਲੀਆਂ ਅਤੇ ਵਿਸ਼ਾਲ ਭੰਡਾਰਾ ਅਟੁੱਟ ਵਰਤਾਇਆ ਗਿਆ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਲਾਲਾ ਵਾਲੇ ਪੀਰ ਦੇ ਮੁੱਖ ਸੇਵਾਦਾਰ ਰਾਜ ਮੁਹੰਮਦ ਨੇ ਦੱਸਿਆ ਕਿ ਮੇਰੇ ਵੱਡੇ ਬਜ਼ੁਰਗਾਂ ਦੀ ਪ੍ਰੇਰਣਾ ਸਦਕਾ ਅਤੇ ਸਮੂਹ ਨਗਰ ਨਿਵਾਸੀਆਂ, ਨਗਰ ਪੰਚਾਇਤ ਵਰ੍ਹੇ ਤੇ ਇਲਾਕਾ ਨਿਵਾਸੀਆਂ ਤੋਂ ਇਲਾਵਾ ਸਮੂਹ ਸੰਗਤਾਂ ਦੇ ਵਡਮੁੱਲੇ ਸਹਿਯੋਗ ਨਾਲ ਇਹ ਕਾਰਜ ਕਰਵਾਇਆ ਜਾਂਦਾ ਹੈ। ਉਹਨਾਂ ਦੱਸਿਆ ਕਿ ਇਸ ਲਾਲਾ ਵਾਲੇ ਪੀਰ ਦੇ ਦਰ ਤੇ ਜੋ ਵੀ ਸ਼ਰਧਾ ਨਾਲ ਆਉਂਦਾ ਹੈ, ਪੀਰ ਉਸ ਦੀ ਮਨੋਕਾਮਨਾ ਪੂਰੀ ਕਰਦੇ ਹਨ। ਇੱਥੇ ਹੀ ਸਾਬਕਾ ਸਰਪੰਚ ਸਰਦਾਰ ਹਰਮਿੰਦਰ ਸਿੰਘ ਕੁੱਕੀ ਨੇ ਆਖਿਆ ਕਿ ਸਾਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਬੜੇ ਬਜ਼ੁਰਗਾਂ ਦੇ ਦਿਨ ਦਿਹਾੜੇ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ। ਇਸ ਨਾਲ ਸਾਡੇ ਵਿੱਚ ਆਪਸੀ ਪਿਆਰ, ਏਕਤਾ ਅਤੇ ਸਾਂਝੀਵਾਲਤਾ ਵੱਧਦੀ ਹੈ। ਇਸ ਮੌਕੇ ਤੇ ਅਨੇਕਾਂ ਸੂਫੀ ਸੰਤ ਸਾਈਂ ਲੋਕਾਂ ਨੇ ਹਾਜ਼ਰੀ ਭਰੀ। ਇਸ ਮੌਕੇ ਤੇ ਪ੍ਰਸਿੱਧ ਭੇਦਨ ਵਾਲੇ ਕਵੀਸ਼ਰੀ ਖੰਨੇ ਵਾਲੇ ਲਾਲੀ ਪੰਡਿਤ ਰਾਜ ਸਿੰਘ ਦੀ ਟੀਮ ਨੇ ਗੁਣਗਾਨ ਕੀਤਾ। ਇਸ ਮੌਕੇ ਨਿਰਮਲ ਸਿੰਘ ਸਾਬਕਾ ਸਰਪੰਚ, ਜਗਜੀਤ ਸਿੰਘ ਜੱਗੀ ਅਤੇ ਗੌਤਮ ਸਿੰਘ ਪਟਿਆਲਾ, ਗੁਲਾਬ ਦਾਸ ਰੰਘੇੜਾ, ਬਾਬਾ ਰਾਮਗਿਰੀ ਜੀ, ਬਾਈ ਸ਼ਰਮਾ ਭਮਾਰਸੀ ਅਤੇ ਹੋਰ ਅਨੇਕਾਂ ਹੀ ਗਿਣਤੀ ਵਿੱਚ ਲੋਕਾਂ ਅਤੇ ਸਾਧੂ ਸੰਤਾਂ ਨੇ ਹਾਜ਼ਰੀ ਭਰੀ।
ਹਾਂਜੀ ਸਰ, ਕੀ ਨਾਂ ਤੁਹਾਡਾ?
ਹਰਮਿੰਦਰ ਸਿੰਘ ਕੁੱਕੀ ਜੀ, ਸਾਬਕਾ ਸਰਪੰਚ ਬਰੇ।
ਬਰੇ ਜੀ। ਤੇ ਜੋ ਅੱਜ ਪੀਰ ਬਾਬਾ ਲਾਲਾ ਵਾਲੇ ਦੀ ਜਗ੍ਹਾ ਤੇ ਭੰਡਾਰਾ ਹੋ ਰਿਹਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਬਹੁਤ ਵਧੀਆ ਜੀ, ਕਈ ਸਾਲ ਤੋਂ ਚੱਲ ਰਿਹਾ। ਜਦੇ ਬਾਬਾ ਜੀ ਆਏ ਨੇ, ਬਹੁਤ ਬਾਬਾ ਜੀ ਦੀ ਚੜ੍ਹਦੀ ਕਲਾ ਜੀ।
ਕੀ ਨਾਮ ਬਾਬਾ ਜੀ ਦਾ ਜਿਹੜੇ ਅੱਜ ਦੇ ਮੁੱਖ ਸੇਵਾਦਾਰ?
ਰਮਜ਼ਾਨ ਬਾਬਾ ਜੀ, ਰਮਜ਼ਾਨ ਖਾਨ ਜੀ।
ਰਮਜ਼ਾਨ ਖਾਨ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ ਇਹ ਸਥਾਨ ਆ, ਇਹ ਇਸ ਸਥਾਨ ਤੇ ਭੰਡਾਰਾ ਹਰ ਸਾਲ ਕਰਵਾਇਆ ਜਾਂਦਾ?
ਹਰ ਸਾਲ ਚੱਲਦਾ ਜੀ, ਬਹੁਤ ਸੰਗਤ ਆਉਂਦੀ ਹੈ ਜੀ, ਚਾਰ ਚਾਰ ਪਿੰਡਾਂ ਦੇ, ਪੰਜ ਪੰਜ ਪਿੰਡਾਂ ਦੇ, ਬਾਹਰੋਂ ਵੀ ਆਉਂਦੀ ਹੈ, ਹਰਿਆਣੇ ਤੋਂ ਸੰਗਤ ਆਉਂਦੀ ਆ, ਬਹੁਤ ਸੰਗਤ ਆਉਂਦੀ ਹੈ ਹਰੇਕ ਸਾਲ। ਨਗਰ ਵੱਲੋਂ ਜੀ ਬਾਬੇ ਦੀ ਪੂਰੀ ਮੰਨਤਾ ਹੈ, ਬਾਬਾ ਜੀ ਸੇਵਾ ਕਰਦੇ ਨੇ ਪੂਰੀ ਉਰੇ, ਬਾਬਾ ਜੀ ਨਾਲ ਸਾਰਾ ਨਗਰ ਇਹਦੇ ਨਾਲ ਆ ਬਾਬਾ ਜੀ ਦੇ ਨਾਲ।
ਜਗ੍ਹਾ ਤੇ
ਉਹ ਆਈਡੀਆ ਫੇਸਲਾ ਫੋਲੋ ਕਰਨਾ ਹੈ।
ਬਾਬਾ ਜੀ ਬਹੁਤ ਸੇਵਾ ਕਰ ਰਹੇ ਨੇ, ਜਿਹਦੇ ਬਾਬਾ ਜੀ ਆਏ ਨੇ ਬਹੁਤ ਵਧੀਆ ਕੰਮ ਕਰਿਆ ਜੀ।
ਉਹ ਕੱਢੀ ਆਪ ਹੱਥੇ ਕੱਢ ਟੀਟੀ।
ਸਾਲ ਬਾਅਦ ਭੰਡਾਰਾ ਹੁੰਦਾ ਜੀ, ਹਰ ਵੀਰਵਾਰ ਨੂੰ ਬਾਬਾ ਜੀ ਬਹਿੰਦੇ ਨੇ ਆ ਕੇ। ਬਾਕੀ ਹਰੇਕ ਸਾਲ ਉਹਦੇ ਭੰਡਾਰਾ ਹੁੰਦਾ, ਲੰਗਰ ਹੁੰਦਾ, ਵਧੀਆ ਲੱਗਦੇ ਨੇ, ਸਬਜ਼ੀਆਂ, ਦਾਲਾਂ। ਹਾਂ, ਹਰੇਕ ਸਾਲ ਦੇ ਜੇਠੇ ਵੀਰਵਾਰ ਨੂੰ ਪ੍ਰੋਗਰਾਮ ਹੁੰਦਾ ਜੀ। ਇਹ ਬਹੁਤ ਵੱਡਾ ਭੰਡਾਰਾ ਹੁੰਦਾ, ਦੂਰੋਂ ਦੂਰੋਂ ਸੰਗਤ ਆਉਂਦੀਆਂ ਨੇ, ਵਧੀਆ ਲੰਗਰ ਲੱਗਦੇ ਨੇ ਜੀ, ਸਾਰੇ ਕੋ ਖਾਣ ਪੀਣ ਨੂੰ ਬਣਦਾ ਜੀ।
ਜੈ ਪੀਰਾਂ ਦੀ ਜੀ।
ਜੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਭੰਡਾਰਾ ਮਨਾਇਆ ਜਾ ਰਿਹਾ ਬਾਬਾ ਜੀ ਦੀ ਦਰਗਾਹ ਤੇ ਜੀ।
ਜੀ।
ਪਿੰਡ ਵਰ੍ਹੇ, ਜ਼ਿਲ੍ਹਾ ਪਟਿਆਲਾ ਜੀ।
ਜੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਬਾਬਾ ਜੀ ਦਾ ਭੰਡਾਰਾ ਮਨਾਇਆ ਜਾ ਰਿਹਾ ਜੀ।
ਜੀ।
ਚਾਦਰ ਦੀ ਰਸਮ ਅਦਾ 11 ਵਜੇ ਹੋਏਗੀ ਜੀ।
ਜੀ।
ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਹੁੰਮ ਹੁਮਾ ਕੇ ਪਹੁੰਚੋ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਜੋ ਵੀ ਇੱਥੇ ਮਨੋਕਾਮਨਾ ਸੱਚੇ ਦਿਲੋਂ ਮੰਗੀ ਜਾਂਦੀ ਹੈ ਜੀ, ਹਰ ਮੁਰਾਦ ਪੂਰੀ ਹੁੰਦੀ ਹੈ ਜੀ।
ਜੀ।
ਬਾਬਾ ਜੀ ਦੀ ਚੌਂਕੀ ਵੀਰਵਾਰ ਨੂੰ ਇੱਥੇ ਲੱਗਦੀ ਹੈ ਜੀ।
ਜੀ।
ਸੰਗਤ ਦਾ ਆਸ਼ੀਰਵਾਦ ਪ੍ਰਾਪਤ ਕਰੇ ਜੀ ਆਪਣੇ ਆ ਕੇ ਸੰਗਤ।
ਹਾਂਜੀ, ਜੈ ਪੀਰਾਂ ਦੀ ਜੀ।
ਜੈ ਪੀਰਾਂ ਦੀ ਜੀ।
ਕੀ ਕਹਿਣਾ ਚਾਹੋਗੇ?
ਇਹ ਲੱਖ ਦਾਤਾ ਲਾਲਾਂ ਵਾਲੇ ਦਾ ਭੰਡਾਰਾ ਮਨਾਇਆ ਜਾ ਰਿਹਾ ਜੀ, ਕਰਿਆ ਜਾ ਰਿਹਾ।
ਕਿਹੜੀ ਜਗ੍ਹਾ ਤੇ ਮਨਾਇਆ ਜਾ ਰਿਹਾ ਜੀ?
ਪਿੰਡ ਦਾ ਆਪਣੇ
ਵਰੇ ਜੀ।
ਬਰੇ ਜੀ,
ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਜੀ?
ਜ਼ਿਲ੍ਹਾ ਪਟਿਆਲਾ ਜੀ।
ਜ਼ਿਲ੍ਹਾ ਪਟਿਆਲਾ। ਕੀ ਕਹਿਣਾ ਚਾਹੋਗੇ?
ਇਹ ਲੱਖ ਦਾਤਾ ਲਾਲਾਂ ਵਾਲੇ ਦਾ ਭੰਡਾਰਾ ਮਨਾਇਆ ਜਾ ਰਿਹਾ ਜੀ, ਕਰਿਆ ਜਾ ਰਿਹਾ।
ਕਿਹੜੀ ਜਗ੍ਹਾ ਤੇ ਮਨਾਇਆ ਜਾ ਰਿਹਾ ਜੀ?
ਪਿੰਡ ਦਾ ਆਪਣੇ
ਵਰੇ ਜੀ।
ਬਰੇ ਜੀ,
ਕਿਹੜੇ ਜ਼ਿਲ੍ਹੇ 'ਚ ਪੈ? ਕਿੰਨਵਾਂ ਭੰਡਾਰਾ ਤੁਸੀਂ ਅੱਜ ਮਨਾਉਣ ਲੱਗੇ ਹੋ ਜੀ?
ਹੈ ਹੀ ਮੈਂ ਜੀ।
28ਵਾਂ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਾਜ ਮਾਮਾ ਜੀ। ਪਹਿਲਾਂ ਡੈਡੀ ਦੀ ਸੇਵਾ ਕਰਦੇ ਜੀ ਉਰੇ।
ਤੇ ਉਹਨਾਂ ਦਾ ਕੀ ਨਾਂ ਸੀ? ਕਦੋਂ ਤੋਂ ਪ੍ਰਚਲਿਤ ਹੋਈ ਹੈ ਇਹ ਜੋ ਸੇਵਾ ਤੁਹਾਡੇ ਹਿੱਸੇ ਆਈ ਆ, ਕਦੋਂ ਤੋਂ ਆਈ ਆ?
ਤੇ ਹੋ ਗਏ ਜੀ 60-70 ਸਾਲ ਹੋ ਗਏ ਜੀ ਉਹਨਾਂ ਸੇਵਾ ਕਰਦਿਆਂ ਨੂੰ। ਉਸ ਤੋਂ ਬਾਅਦ ਫਿਰ ਮੇਰੇ ਕੋਲ ਆ ਗਈ ਜੀ। ਹੁਣ 53 ਸਾਲ ਦੀ ਉਮਰ ਮੇਰੀ ਆ, ਮੈਂ ਕਰ ਰਿਹਾ ਜੀ ਸੇਵਾ।
ਤੇ ਹਰ ਸਾਲ ਕੀਤਾ ਜਾਂਦਾ ਭੰਡਾਰਾ?
ਹਾਂ, ਹਰ ਸਾਲ ਕੀਤਾ ਜਾਂਦਾ ਜੀ।
ਸਾਲ ਦੇ ਵਿੱਚ ਕਿੰਨੀ ਵਾਰ ਸਮਾਗਮ ਕੀਤੇ ਜਾਂਦੇ ਨੇ ਇਸ ਜਗ੍ਹਾ ਤੇ?
ਸਾਲ 'ਚ ਇੱਕੋ ਵਾਰੀ ਕਰਦੇ ਹਾਂ ਜੀ।
ਇਸ ਜਗ੍ਹਾ ਨੂੰ ਕਿਸ ਨਾਂ ਤੇ ਜਾਣਿਆ ਜਾਂਦਾ?
ਲੱਖ ਦਾਤਾ ਲਾਲਾਂ ਵਾਲਾ ਪੀਰ ਜੀ।
ਲੱਖ ਦਾਤਾ ਲਾਲਾਂ ਵਾਲਾ ਪੀਰ।
ਹਾਂਜੀ।
ਠੀਕ ਹੈ ਜੀ। ਤੇ ਕੀ ਇਹ ਇਸ ਜਗ੍ਹਾ ਤੇ ਸੰਗਤ
ਲੋਟ, ਬਰਾ, ਬਜੀਦੜੀ, ਜੱਟਾਂ ਖੇੜੀ ਜੀ, ਦੀਤੂਪੁਰ, ਭਾਦਸੋਂ, ਰਾਜਪੁਰਾ, ਬਹੁਤ ਦੂਰ ਦੂਰ ਦੀ ਸੰਗਤ ਆ ਰਹੀ ਹੈ ਜੀ। ਬਹੁਤ ਮਾਨਤਾ ਬਾਬੇ ਦੀ, ਸੁੱਖਨਾ ਪੂਰੀ ਹੋ। ਬਾਕੀ ਆਪਣੇ ਪਿੰਡ ਵਾਲੇ ਖੜੇ ਆ ਵੀਰ ਜੀ, ਇਹ ਦੱਸ ਦੇਣਗੇ ਤੁਹਾਨੂੰ।
ਸੁਖਚੈਨ ਸਿੰਘ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਮਾਨਤਾ ਹੋ ਰਹੀ ਹੈ ਇਸ ਜਗ੍ਹਾ ਦੀ?
ਫੁੱਲ ਵਧੀਆ ਹੋ ਰਹੀ ਹੈ ਜੀ, ਹੈ ਨਾ, ਕਿਰਪਾ ਪੂਰੀ ਜੀ।
ਜੀ।
ਹਾਂਜੀ, ਜਿਹੜਾ ਕੋਈ ਮੰਗਦਾ ਆ ਕੇ ਸਭ ਕੁਝ ਮਿਲਦਾ ਜੀ। ਬਾਹਰ ਵੀ ਜਾਂਦੇ ਨੇ, ਵਿਆਹ ਵੀ ਹੁੰਦੇ ਨੇ, ਬੱਚੇ ਵੀ ਹੁੰਦੇ ਨੇ, ਸਭ ਕੁਝ ਮਿਲਦਾ ਜੀ।
ਜੈ ਲੱਖ ਲਾਲਾਂ ਵਾਲੇ ਦਾਤਾ ਪੀਰ ਦੀ ਜੈ।
ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਹਰ ਸਾਲ ਭੰਡਾਰਾ ਹੁੰਦਾ ਜੀ ਉਰੇ ਬਾਬੇ ਦਾ, ਮਾਨਤਾ ਬਹੁਤ ਹੈ ਜੀ, ਵਧੀਆ ਕੰਮ ਹੁੰਦੇ ਨੇ ਲੋਕਾਂ ਦੇ ਜਿਹੜੇ ਮੇਰਾ ਨਾਮ ਆਤਮਾ ਸਿੰਘ ਹੈ ਜੀ।
ਕੀ ਨਾਮ ਆ ਤੁਹਾਡਾ? ਆਤਮਾ।
ਹਾਂਜੀ, ਸਲਾਮ ਵਾਲੇਕੁਮ ਸਾਰੀਆਂ ਵੱਡੀਆਂ ਛੋਟੀਆਂ ਮਾਈਆਂ ਨੂੰ ਰਾਧੇ ਰਾਧੇ, ਜੈ ਸ਼੍ਰੀ ਰਾਮ। ਮੈਂ ਬੋਲਦੀ ਜੋਇਆ ਮਹੰਤ ਲੁਧਿਆਣੇ ਤੋਂ, ਠੀਕ ਹੈ। ਮੈਂ ਅੱਜ ਪਹੁੰਚੀ ਸੀ ਸਾਲਾਨਾ ਭੰਡਾਰਾ ਤੇ ਮਹਿਫਲ ਪਿੰਡ ਵਰ੍ਹੇ ਵਿਖੇ, ਠੀਕ ਹੈ। ਸੋ ਇੱਥੋਂ ਦਾ ਮੈਨੂੰ ਨਜ਼ਰੇ ਅੰਦਾਜ਼ ਦੇਖ ਕੇ ਮੈਨੂੰ ਬਹੁਤ ਹੀ ਵਧੀਆ ਲੱਗਿਆ, ਦਰਗਾਹ ਦਾ ਮਾਹੌਲ, ਦਰਗਾਹ ਵਿੱਚ ਹੋ ਰਹੀਆਂ ਪੀਰਾਂ ਦੀਆਂ ਮਹਿਫਲਾਂ, ਪੀਰਾਂ ਦੀ ਸੇਵਾ ਨਾਲ ਮੈਂ ਬਹੁਤ ਹੀ ਜ਼ਿਆਦਾ ਜਾਗਰੂਕਤਾ ਹੋਈ। ਸਾਰਿਆਂ ਨੇ ਇੱਧਰ ਸਾਡੇ ਬਾਬਾ ਰਾਜ ਮੁਹੰਮਦ ਜੀ ਮੁੱਖ ਸੇਵਾਦਾਰ ਖੜੇ ਹੋਏ ਨੇ। ਮੇਰੀ ਸਾਰੀ ਨਿਕਾਲ ਪਾਰਟੀ, ਜੋਇਆ ਨਿਕਾਲ ਪਾਰਟੀ ਲੁਧਿਆਣਾ।
ਹਾਂਜੀ ਸਾਈਂ ਜੀ, ਜੈ ਪੀਰਾਂ ਦੀ ਜੀ। ਇਹ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਸਮਾਗਮ ਬਾਰੇ?
ਅੱਜ ਦਾ ਪ੍ਰੋਗਰਾਮ ਬਾਬਾ ਜੀ ਦਾ ਮੇਲਾ ਪਿੰਡ ਵਰ੍ਹੇ ਵਿੱਚ ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਧੂਮਧਾਮ ਨਾਲ ਕਰਾਇਆ ਜਾ ਰਿਹਾ ਹੈ। ਇਸ ਸਾਲ ਵੀ ਬਹੁਤ ਵਧੀਆ ਧੂਮਧਾਮ ਨਾਲ ਇਹ ਮੇਲਾ ਕਰਾਇਆ ਗਿਆ ਹੈ ਤੇ ਇਸ ਮੇਲੇ ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਨੇ। ਸੰਗਤਾਂ ਨੇ ਪੀਰ ਮਹਾਰਾਜ ਦਾ ਆਸ਼ੀਰਵਾਦ ਲਿਆ ਹੈ। ਬਾਬਾ ਰਾਜ ਮੁਹੰਮਦ ਜੀ ਨੇ ਬਹੁਤ ਵਧੀਆ ਪ੍ਰੋਗਰਾਮ ਕਰਿਆ ਹੈ। ਸਾਰੀ ਸੰਗਤਾਂ ਖੁਸ਼ ਹੋ ਕੇ ਗਈਆਂ ਨੇ ਤੇ ਖੁਸ਼ੀਆਂ ਭਰ ਭਰ ਕੇ ਵੀ ਗਈਆਂ ਨੇ, ਝੋਲੀਆਂ ਭਰ ਕੇ ਵੀ।
ਆ ਕੇ ਜਿਨ੍ਹਾਂ ਨੇ ਦਾਨ ਕਰਿਆ ਹੈ, ਮਨੋਕਾਮਨਾ ਪੂਰੀਆਂ ਕਰਨ, ਕਿਸੇ ਚੀਜ਼ ਦੀ ਘਰਾਂ ਦੇ ਵਿੱਚ ਘਾਟਾ ਨਾ ਹੋਵੇ ਤੇ ਥਪਾਕ ਘਰ ਦੇ ਵਿੱਚ ਜ਼ਰੂਰੀ ਹੋਣਾ ਚਾਹੀਦਾ। ਥਪਾਕ, ਥਪਾਕ, ਜਿੱਥੇ ਥਪਾਕ ਹੈ ਉੱਥੇ ਭਗਵਾਨ ਦਾ ਵਾਸ ਹੈ। ਰਾਮ ਜੀ ਆਉਂਦੇ ਨੇ, ਪੀਰ ਜੀ ਆਉਂਦੇ ਨੇ, ਜਿੰਨੇ ਵੀ ਆਪਣੇ ਦੇਵੀ ਦੇਵਤੇ ਨੇ, ਉਸ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਬਰਾਬਰ ਹੁੰਦੇ ਨੇ, ਜਿੱਥੇ ਸਾਰਾ ਟੱਬਰ ਇੱਕ ਥਾਵੇਂ ਇਕੱਠਾ ਬਹਿੰਦਾ। ਜਿੱਥੇ ਸ਼ਾਮ ਨੂੰ ਜਿੰਨੇ ਕੁ ਜਵਾਨ ਬੱਚੇ ਨੇ, ਓਨੇ ਆਪੋ ਆਪਣਾ ਮੋਬਾਈਲ ਲੈ ਕੇ ਆਪਣੇ ਘਰੇ ਚ, ਪੱਤਰਕਾਰ ਵੀ ਨੇ, ਡਾਕਟਰ ਵੀ ਨੇ, ਸਾਡੇ ਲਵੇ ਲੋਟ ਪਿੰਡੇ ਕੈਂਪ ਲਾਉਂਦੇ ਨੇ ਦਸਵੀਂ ਵਾਲੇ ਦਿਨ, ਫਰੀ ਸੇਵਾ ਕਰਦੇ ਨੇ, ਫਰੀ। ਗੋਡਾ ਮੋਢਾ ਗਿੱਟਾ ਜੇ ਕਿਸੇ ਦਾ ਦੁਖਦਾ ਹੋਵੇ ਤਾਂ ਦਸਵੀਂ ਵਾਲੇ ਦਿਨ ਫਰੀ ਕੈਂਪ ਲਾਉਂਦੇ ਨੇ ਇਹ, ਕੋਈ ਪੈਸਾ ਨਹੀਂ ਲੈਂਦੇ। ਦਸਵੀਂ ਤੋਂ ਬਾਅਦ ਫਿਰ ਜਿਹੜਾ ਇਲਾਜ ਕਰਾਉਣ ਜਾਂਦਾ ਹੈ, ਉਦੋਂ ਤਾਂ ਇਹਨਾਂ ਨੇ ਥੋੜੀ ਬਹੁਤੀ ਫੀਸ ਆਈ ਹੁੰਦੀ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪੈਸਿਆਂ ਤੋਂ ਬਿਨਾਂ ਕੁਝ ਨਹੀਂ ਚੱਲਦਾ, ਪੈਸਿਆਂ ਤੋਂ ਬਿਨਾਂ ਗੱਡੀ ਨਹੀਂ ਚੱਲਦੀ। ਅਸੀਂ ਪਤਾ ਕਹਿੰਦੇ ਆ ਵੀ ਮਾਇਆ ਨਾਗਣੀ ਹੈ, ਮਾਇਆ ਨਾਗਣੀ ਬਿਲਕੁਲ ਹੈ। ਪਰ ਨਾਗਣੀ ਇਹ ਤਾਂ ਹੈ, ਯਾਦ ਜੱਫਾ ਪਾਵੇ ਇਹਨੂੰ।
ਜੇ ਜ਼ਿਆਦੇ ਜੱਫਾ ਪਾਵੇ ਤਾਂ ਖਾਂਦੀ ਹੈ ਇਹ ਨਾ, ਜੇ ਥੋੜੀ ਥੋੜੀ ਕਰਕੇ ਵਰਤੇ ਤਾਂ ਇਹ ਆਪਣੇ ਕਾਜ ਸਵਾਰਦੀ ਹੈ। ਇਹਦੇ ਬਿਨਾਂ ਆਪਣੀ ਗੱਡੀ ਵੀ ਨਹੀਂ ਚੱਲਦੀ। ਲਓ ਸਾਰੀਆਂ ਭੈਣਾਂ, ਬਹੁਤ ਸਾਰੀ ਭੈਣ ਜੀ ਬਹੁਤ ਸਾਰੀ ਮਾਇਆ ਲੈ ਕੇ ਮੱਕ ਗੁਣਗਾਨ ਗਾਉਣ ਦਾ, ਸ਼ਬਦ ਗਾਉਣ ਦਾ। ਲਗਾ ਲੈ, ਵਿਗੜੀ ਤਕਦੀਰ ਬਣਾ ਲੈ, ਧੋਪ ਦੇਣਗੇ ਦਿਲੋਂ ਤਿਆਗ ਦੇ ਸੰਗੀਆਂ ਦੀ ਟਾਣੀ, ਤੂੰ ਸਾਧੂਆਂ ਦਾ ਸੰਗ ਕਰ ਲੈ ਵੇ ਕੱਟੀ ਜਾਊਗੀ ਗਾਹਾਂ ਦੀ ਆਉਣੀ ਜਾਣੀ, ਤੂੰ ਸੰਤਾਂ ਦਾ।
ਓ ਸਵਾਮੀ ਜੀ ਤਾਰ ਦੇਣਗੇ ਬਈ, ਸਵਾਮੀ ਜੀ ਤਾਰ ਦੇਣਗੇ, ਮੰਤਰ ਜਾ ਮਾਰ ਦੇਣਗੇ, ਵਿਗੜੀ ਸੇ ਮਾਰ ਦੇਣਗੇ, ਮੁੱਕ ਜਾਣਗੇ ਜਨਮ ਵਾਲੇ ਜਿਹੜੇ, ਤੂੰ ਸਾਧੂਆਂ ਦਾ ਸੰਗ ਕਰ ਲੈ ਬਈ ਕੱਟੇ ਜਾਣਗੇ 84 ਵਾਲੇ ਜਿਹੜੇ, ਤੂੰ ਸੰਤਾਂ ਦਾ।
ਓਏ ਸੰਤਾਂ ਦੀ ਓਟ ਟਿਕਾ ਲੈ, ਚਰਨਾਂ ਵਿੱਚ ਧਿਆਨ ਲਗਾ ਲੈ, ਵਿਗੜੀ ਤਕਦੀਰ ਬਣਾ ਲੈ, ਧੋਪ ਦੇਣਗੇ ਦਿਲੋਂ ਤਿਆਗ ਦੇ ਸੰਗੀਆਂ ਦੀ ਟਾਹਣੀ, ਤੂੰ ਸਾਧੂਆਂ ਦਾ ਸੰਗ ਕਰ ਲੈ ਮੁੱਕੇ।